ਹੈਲੋ ਦੋਸਤੋ, ਤਾਂ ਕਿਵੇਂ ਹੋ ਤੁਸੀਂ? ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤਾਂ ਕਿਵੇਂ ਹੋ ਤੁਸੀਂ? I hope ਸਾਰੇ ਵਧੀਆ ਹੀ ਹੋਵੋਗੇ। ਤੇ ਅੱਜ ਮੈਂ ਤੁਹਾਡੇ ਨਾਲ ਛੋਟੀ ਜਿਹੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ ਤਾਂ ਸਬਜ਼ੀ ਦੀ, ਤੇ ਬਹੁਤ ਹੀ ਦਿਨਾਂ ਬਾਅਦ ਮੈਂ ਇਹ ਰੈਸਪੀ ਜਿਹੜੀ ਉਹ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਤਾਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਪਸੰਦ ਆਏਗੀ ਤੇ ਤੁਸੀਂ ਮੇਰੀ ਵੀਡੀਓ ਨੂੰ ਪਿਆਰ ਦੇਵੋਗੇ। ਤੇ ਸਭ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ, ਤਾਂ ਜੋ ਮੇਰੀ ਹਰ ਇੱਕ ਵੀਡੀਓ ਤੁਹਾਨੂੰ ਤੁਹਾਡੇ ਫੋਨ ਤੇ ਆ ਸਕੇ ਨੋਟੀਫਿਕੇਸ਼ਨ। ਤਾਂ ਕਰਦੇ ਹਾਂ ਅੱਜ ਦੀ ਛੋਟੀ ਜਿਹੀ ਰੈਸਪੀ ਤੁਹਾਡੇ ਨਾਲ ਸ਼ੇਅਰ। ਤਾਂ ਦੋਸਤੋ, ਇੱਧਰ ਜਿਹੜਾ ਅਸੀਂ ਇਹ ਹਲਵਾ ਕੱਦੂ ਹੈ, ਇਸ ਨੂੰ ਜਿਹੜਾ ਹੈ ਕੱਟ ਕੇ ਰੱਖ ਲਿਆ ਹੈ ਧੋ ਕੇ। ਤੇ ਸਭ ਤੋਂ ਪਹਿਲਾਂ ਇਸ ਨੂੰ ਅਸੀਂ ਕੱਟਿਆ ਹੈ ਤੇ ਫਿਰ ਇਸ ਨੂੰ ਅਸੀਂ ਧੋ ਕੇ ਰੱਖਿਆ ਹੈ। ਤੇ ਇਸ ਦੇ ਵਾਸਤੇ ਅਸੀਂ ਕੀਤਾ ਹੈ ਪਿਆਜ਼, ਜੋ ਕਿ ਪਹਿਲਾਂ ਪਿਆਜ਼ ਨੂੰ ਚੰਗੀ ਤਰ੍ਹਾਂ ਧੋ ਧਾ ਕੇ ਤੇ ਫਿਰ ਇਸ ਨੂੰ ਬਰੀਕ ਕੱਟਿਆ ਹੋਇਆ ਹੈ। ਤੇ ਇਸ ਤੋਂ ਬਾਅਦ ਨਾਲ ਹੀ ਅਸੀਂ ਅਦਰਕ ਤੇ ਹਰੀ ਮਿਰਚ ਵੀ ਕਰਕੇ ਰੱਖ ਲਈ ਹੈ ਨਾਲ, ਤੇ ਇਮਲੀ ਜਿਹੜੀ ਆ ਉਹ ਵੀ ਭਿਉਂ ਕੇ ਰੱਖੀ ਹੈ ਖੱਟੇ ਵਾਸਤੇ। ਤੇ ਨਾਲ ਇਸ ਵਿੱਚ ਪਵੇਗਾ ਲਸਣ, ਲਸਣ ਵੀ ਅਸੀਂ ਕੁੱਟ ਕੇ ਰੱਖ ਲਿਆ ਹੈ। ਤਾਂ ਹੁਣ ਅਸੀਂ ਕਰਾਂਗੇ ਇਸ ਨੂੰ ਬਣਾਉਣ ਦੀ ਤਿਆਰੀ। ਤੇ ਸਭ ਤੋਂ ਪਹਿਲਾਂ ਅਸੀਂ ਰੱਖਾਂਗੇ ਗੈਸ ਤੇ ਕੜਾਹੀ। ਤਾਂ ਦੋਸਤੋ, ਇੱਧਰ ਅਸੀਂ ਜਿਹੜਾ ਤੇਲ ਹੈ ਕੜਾਹੀ ਦੇ ਵਿੱਚ ਪਾ ਕੇ ਗਰਮ ਹੋਣ ਤੱਕ ਦੀ ਕਰਾਂਗੇ ਵੇਟ। ਤੇ ਫਿਰ ਇਸ ਵਿੱਚ ਅਸੀਂ ਪਾਵਾਂਗੇ ਮੇਥਰੇ, ਤੇ ਹਲਵਾ ਕੱਦੂ ਨੂੰ ਅਸੀਂ ਮੇਥਰਿਆਂ ਦਾ ਤੜਕਾ ਲਗਾਵਾਂਗੇ। ਤੇ ਫਿਰ ਅਸੀਂ ਇਸ ਵਿੱਚ ਪਾਵਾਂਗੇ ਲਸਣ। ਤਾਂ ਦੋਸਤੋ, ਸਾਡਾ ਜਿਹੜਾ ਤੇਲ ਹੈ ਹੋ ਚੁੱਕਿਆ ਹੈ ਗਰਮ, ਤੇ ਹੁਣ ਅਸੀਂ ਇਸ ਵਿੱਚ ਪਾਵਾਂਗੇ ਮੇਥਰੇ। ਤਾਂ ਹੁਣ ਅਸੀਂ ਇਸ ਵਿੱਚ ਪਾ ਦਿੱਤਾ ਹੈ ਲਸਣ। ਇਸ ਨੂੰ ਹਲਕਾ ਬਰਾਊਨ ਕਰਾਂਗੇ ਤੇ ਫਿਰ ਇਸ ਵਿੱਚ ਪਾਵਾਂਗੇ ਪਿਆਜ਼। ਦੋਸਤੋ, ਹੁਣ ਸਾਡਾ ਜਿਹੜਾ ਪਿਆਜ਼ ਉਸ ਨੂੰ ਅਸੀਂ ਹਲਕਾ ਬਰਾਊਨ ਚੰਗੀ ਤਰ੍ਹਾਂ ਭੁੰਨ ਲਵਾਂਗੇ, ਕੱਚਾ ਨਾ ਰਵੇ। ਤਾਂ ਤੁਸੀਂ ਦੇਖ ਸਕਦੇ ਹੋ ਪਿਆਜ਼ ਜਿਹੜਾ ਉਹ ਸਾਡਾ ਭੁੱਜ ਰਿਹਾ ਹੈ। ਤੇ ਫਿਰ ਅਸੀਂ ਇਸ ਵਿੱਚ ਪਾਵਾਂਗੇ ਅਦਰਕ, ਹਰੀ ਮਿਰਚ, ਟਮਾਟਰ। ਤੁਹਾਡੀ ਮਰਜ਼ੀ ਹੈ, ਜੇ ਤੁਹਾਡਾ ਤੁਹਾਨੂੰ ਲੱਗਦਾ ਹੈ ਕਿ ਟਮਾਟਰ ਪਾਉਣਾ ਚਾਹੀਦਾ ਤਾਂ ਤੁਸੀਂ ਪਾ ਸਕਦੇ ਹੋ, ਪਰ ਅਸੀਂ ਤੇ ਟਮਾਟਰ ਦੇ ਬਿਨਾਂ ਹੀ ਬਣਾਉਂਦੇ ਹਾਂ ਇਹ ਸਬਜ਼ੀ। ਦੋਸਤੋ, ਇਸ ਵਿੱਚ ਅਸੀਂ ਪਾਵਾਂਗੇ ਹੁਣ ਨਮਕ, ਹਲਦੀ ਪਾਊਡਰ, ਹਰੀ ਮਿਰਚ, ਉਹ ਸੋਰੀ ਰੈੱਡ ਚਿੱਲੀ ਪਾਊਡਰ, ਸੁੱਕਾ ਧਨੀਆ ਪਾਊਡਰ। ਤੇ ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਪਿਆਜ਼ ਸਾਡਾ ਚੰਗੀ ਤਰ੍ਹਾਂ ਭੁੱਜ ਚੁੱਕਿਆ ਹੈ ਤੇ ਹੁਣ ਅਸੀਂ ਇਸ ਵਿੱਚ ਪਾ ਦਿੱਤਾ ਹੈ ਹਰੀਆਂ ਮਿਰਚਾਂ ਤੇ ਨਾਲ ਹੀ ਅਦਰਕ।
ਤੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਥੋੜਾ ਜਿਹਾ ਵਿੱਚ ਪਾਵਾਂਗੇ ਪਾਣੀ। ਤਾਂ ਹੁਣ ਅਸੀਂ ਇਸ ਵਿੱਚ ਪਾ ਦੇਵਾਂਗੇ ਸਬਜ਼ੀ ਨੂੰ, ਹਲਵਾ ਕੱਦੂ ਨੂੰ ਜੋ ਚੀਰਿਆ ਹੋਇਆ ਹੈ, ਤੇ ਫਿਰ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਥੋੜੀ ਦੇਰ ਇਸ ਨੂੰ ਸੇਕਾ ਲਵਾਵਾਂਗੇ। ਤੇ ਫਿਰ ਇਸ ਵਿੱਚ ਅਸੀਂ ਜਿਹੜਾ ਇਮਲੀ ਭਿਉਂ ਕੇ ਰੱਖੀ ਹੈ, ਉਸ ਨੂੰ ਅਸੀਂ ਇਸ ਦੇ ਬਣਨ ਤੋਂ ਬਾਅਦ ਹੀ ਪਾਵਾਂਗੇ, ਨਾਲ ਹੀ ਨਹੀਂ ਪਾਣੀ, ਬਾਅਦ ਦੇ ਵਿੱਚ ਪਾਣੀ ਹੈ। ਤਾਂ ਦੋਸਤੋ, ਹੁਣ ਅਸੀਂ ਇਸ ਨੂੰ ਬਣਨ ਵਾਸਤੇ ਰੱਖ ਦੇਵਾਂਗੇ ਤੇ ਜਿਹੜੀ ਗੈਸ ਹੈ ਉਸ ਨੂੰ ਅਸੀਂ ਲੋ ਫਲੇਮ ਤੇ ਰੱਖਾਂਗੇ ਤੇ ਨਾਲ ਨਾਲ ਹੀ ਹਿਲਾਈ ਜਾਵਾਂਗੇ ਜਦੋਂ ਤੱਕ ਇਹ ਬਣ ਨਹੀਂ ਜਾਂਦਾ। ਤਾਂ ਮਿਲਦੇ ਹਾਂ ਤੁਹਾਡੇ ਨਾਲ ਜਦੋਂ ਤੱਕ ਇਹ ਬਣਦਾ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਜਿਹੜੀ ਸਾਡੀ ਹਲਵਾ ਕੱਦੂ ਦੀ ਸਬਜ਼ੀ ਹੈ ਬਣ ਰਹੀ ਹੈ, ਕਿੰਨਾ ਸੋਹਣਾ ਕਲਰ ਆਇਆ ਹੈ। ਤੇ ਤੁਸੀਂ ਵੀ ਮੇਰੇ ਤਰੀਕੇ ਨਾਲ ਜ਼ਰੂਰ ਇੱਕ ਵਾਰੀ ਬਣਾ ਕੇ ਦੇਖਿਓ। ਤਾਂ ਦੋਸਤੋ, ਇੱਧਰ ਜਿਹੜੀ ਸਾਡੀ ਇਮਲੀ ਆ ਅਸੀਂ ਭਿਉਂ ਕੇ ਰੱਖੀ ਹੋਈ ਸੀ, ਉਸ ਨੂੰ ਅਸੀਂ ਚੰਗੀ ਤਰ੍ਹਾਂ ਕਰਕੇ ਤੇ ਹਿਲਾ ਕੇ ਤੇ ਅਸੀਂ ਇਸ ਵਿੱਚ ਪਾ ਦੇਵਾਂਗੇ ਹਲਵਾ ਕੱਦੂ ਵਿੱਚ। ਤੇ ਫਿਰ ਇਸ ਨੂੰ ਥੋੜ੍ਹੀ ਦੇਰ ਗੈਸ ਤੇ ਰੱਖਾਂਗੇ, ਥੋੜ੍ਹਾ ਜਿਹਾ ਸੇਕ ਲਗਾਵਾਂਗੇ ਤੇ ਸਾਡੀ ਜਿਹੜੀ ਸਬਜ਼ੀ ਆ ਬਣ ਕੇ ਹੋ ਜਾਵੇਗੀ ਤਿਆਰ। ਤਾਂ ਦੋਸਤੋ, ਸਾਡਾ ਜਿਹੜਾ ਹਲਵਾ ਕੱਦੂ ਦੀ ਸਬਜ਼ੀ ਆ ਉਹ ਬਣ ਕੇ ਹੋ ਚੁੱਕੀ ਹੈ ਤਿਆਰ। ਤਾਂ ਦੋਸਤੋ, ਇਹ ਮੇਰੀ ਛੋਟੀ ਜਿਹੀ ਰੈਸਪੀ ਸੀ ਜੋ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਤੇ ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ ਇਹ ਹਲਵਾ ਕੱਦੂ ਦੀ ਸਬਜ਼ੀ ਦੀ ਰੈਸਪੀ। ਤੇ ਤੁਸੀਂ ਵੀ ਮੇਰੇ ਵਾਂਗੂ ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਰੈਸਪੀ ਕਿਵੇਂ ਦੀ ਲੱਗੀ ਤੇ ਸਾਰੇ ਇਵੇਂ ਹੀ ਬਣਾਉਂਦੇ ਹੋ ਆਪੋ ਆਪਣੇ ਘਰਾਂ ਵਿੱਚ। ਤੇ ਮਿਲਦੇ ਹਾਂ ਕੱਲ੍ਹ ਇੱਕ ਨਵੀਂ ਰੈਸਪੀ ਦੇ ਨਾਲ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਲਾਈਕ ਜ਼ਰੂਰ ਕਰਿਓ ਵੀਡੀਓ ਨੂੰ। ਤੇ ਮਿਲਦੇ ਹਾਂ ਕੱਲ੍ਹ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।